ਬਰਾੜ ਦੇ ਨਾਲ ਕਰਦੇ ਨੇ ਜਿਨ੍ਹਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਇਸ ਦੇ ਨਾਲ ਹੀ ਗੋਲਦੀ ਬਰਾੜ ਨੇ ਸ਼ਿਕਵਾ ਵੀ ਕੀਤਾ ਹੈ ਡੀਐਸਪੀ ਵਿਕਰਮ ਬਰਾੜ ਦੇ ਨਾਲ ਕਿ ਗੁਰਲਾਲ ਬਰਾੜ ਦਾ ਜਦੋਂ ਚੰਡੀਗੜ੍ਹ ਚ ਕਤਲ ਹੁੰਦਾ ਹੈ ਉਸ ਤੋਂ ਬਾਅਦ ਪੰਜਾਬ ਪੁਲਿਸ ਐ ਜਿਹੜੀ ਉਸ ਮਾਮਲੇ ਦੇ ਵਿੱਚ ਕਾਰਵਾਈ ਨੂੰ ਲੈ ਕੇ ਵੀ ਗੋਲਦੀ ਬਰਾੜ ਨੇ ਇਸ ਤੇ ਸਵਾਲ ਖੜੇ ਕੀਤੇ ਨੇ ਇਸ ਕਾਲ ਤੇ ਤੇ ਵਿਕਰਮ ਬਰਾੜ ਵੀ ਇਸ ਤੇ ਡੀਐਸਪੀ ਵਿਕਰਮ ਬਰਾੜ ਵੀ ਗੋਲਡੀ ਬਰਾੜ ਨੂੰ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਵੀ ਗਲਤ ਕੰਮ ਕਰੇਗਾ ਉਸ ਦੇ ਖਿਲਾਫ ਅਸੀਂ ਕਾਨੂੰਨਾਂ ਮੁਤਾਬਕ ਕਾਰਵਾਈ ਕਰਾਂਗੇ ਸਾਡੇ ਲਈ ਸਾਰੇ ਗੈਂਗਸਟਰ ਨੇ ਜਿਹੜੇ ਉਹ ਇੱਕ ਬਰਾਬਰ ਨੇ ਤੇ ਕਾਨੂੰਨ ਮੁਤਾਬਕ ਉਹ ਸਾਰਿਆਂ ਤੇ ਕਾਰਵਾਈ ਕਰਨਗੇ ਇਸ ਤਰ੍ਹਾਂ ਗੋਲਡੀ ਬਰਾੜ ਇਸ ਕਾਲ ਦੇ ਵਿੱਚ ਧਮਕੀ ਦਿੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਕਿ ਅਸੀਂ ਵੀ ਇਸੇ ਤਰ੍ਹਾਂ ਕਰਾਂਗੇ ਜੋ ਵੀ ਸਾਡੇ ਨਾਲ ਧੋਖਾ ਧੜੀ ਕਰੇਗਾ ਮੁਖਬਰੀ ਕਰੇਗਾ ਉਸ ਨੂੰ ਅਸੀਂ ਬਖਸ਼ਾਂਗੇ ਨਹੀਂ ਇਹ ਫੋਨ ਕਾਲ ਹੈ ਤੁਸੀਂ ਵੀ ਸੁਣੋ ਗੋਲਡੀ ਬਰਾੜ ਤੇ ਡੀਐਸਪੀ ਵਿਕਰਮ ਬਰਾੜ ਨੇ ਇਸ ਫੋਨ ਕਾਲ ਦੇ ਵਿੱਚ ਕੀ ਗੱਲਬਾਤ ਕੀਤੀ ਹੈ ਤੇ ਡੀਐਸਪੀ ਵਿਕਰਮ ਬਰਾੜ ਨੇ ਕਿਸ ਤਰ੍ਹਾਂ ਗੋਲਡੀ ਬਰਾੜ ਨੂੰ ਜਵਾਬ ਦਿੱਤਾ ਹੈ ਹਲੋ ਹਲੋ ਹਾਂ ਵੀ ਦੱਸੋ ਗੋਲਡੀ ਮੈਂ ਵਿਕਰਮ ਬਰਾੜੀ ਬੋਲ ਰਿਹਾ ਹਾਂ ਹਾਂ ਮੈਂ ਵਿਕਰਮ ਬੋਲ ਰਿਹਾ ਦੱਸ ਹਾਂ ਮੈਂ ਬੋਲ ਨਹੀਂ ਬੋਲ ਰਿਹਾ ਹਾਂ ਬਾਤ ਮੈਂ ਕਹਾ ਮਾਰਾ ਆਇਆ ਭਾਈ ਜੀ ਤੁਹਾਡੀ ਨਿਆਂ ਚੋ ਲਾੜ ਵਿਚਾਰੀ ਨਹੀਂ ਅਨਿਆਦੀ ਸਾਡੀ ਕਿ ਮੈਂ ਕਹਾ ਸੋਲਵ ਕਰ ਲੇ ਮੈਂ ਕਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੜਨਾ ਮਾਰਤਾ ਹਾਂਜੀ ਫੇਰ ਕੋਈ ਅਜੇ ਰਾਣਾ ਮਾਰਤਾ ਹੁਣ ਇਹ ਮਾਰਤਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਮੈਂ ਤੁਹਾਨੂੰ ਪਤਾ ਤੈਨੂੰ ਹਾਂ ਕਿਵੇਂ ਕੀ ਅੰਕਿਤ ਕੀ ਕਰੀਂਆਂ ਤੇ ਗੋਰੀਆਂ ਮਾਰੀਆਂ ਆਹ ਤੇ ਮੁੰਡੇ ਤੇ ਬਹੁਤ ਖਾਣਾ ਵੀ ਤੇਰੇ ਮੁਖਬਰ ਨਹੀਂ ਸੀਗੇ ਅਸੀਂ ਰਾਣਾ ਤਰਾ ਮੁਖਬਰ ਨਹੀਂ ਸੀ ਤੇ ਜਹਾ ਹੈ ਕੁੜੀ ਤਰਾ ਮੁਖਬਰ ਨਹੀਂ ਸੀ ਖਾਣਾ ਆਉਂਦੇ ਘਰਦਿਆਂ ਵੀ ਸੌ ਆਉਂਦੇ ਚਾਗਾ ਨਹੀਂ ਤੇ ਕੁਰਦਿਆਂ ਦੀ ਗੱਲ ਹੀ ਗੱਲ ਨਹੀਂ ਜੇ ਤੂੰ ਤੂੰ ਬੰਦਿਆਂ ਦੀ ਗੱਲ ਕਰ ਮੇਰੀ ਠੀਕ ਹੈ ਆਹ ਜੀ ਸੋਹਣੇ ਬਹਾਰਾਂ ਦੀ ਚੰਗੀ ਨਾ ਕੱਢ ਤਾਹਾਂ ਦੀ ਮੁਖਬਰ ਨਹੀਂ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਛਾਹ ਛਾਹ ਹੋਵੇਗੀ ਇਹ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਾਣਾ ਹਾਰ ਦੇ ਚੱਤ ਆ ਗਿਆ ਹੱਕ ਤਾਂ ਮਰਿਆ ਤੋਂ ਗੰਦ ਪਿੰਡੋਂ ਵੰਦਾ ਬਟਾ ਉਹ ਦਲੇਰ ਸੀ ਠੀਕ ਹੈ ਨਾ ਕੀ ਗਾਂਧੂਆਂ ਨਾਲ ਯਾਰੀ ਹੁੰਦੀ ਆ ਬਰਾੜ ਸਾਹਿਬ ਆਪਾਂ ਤੇਰੇ ਕੋਲ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਲੀ ਜਲੇ ਬਣੀ ਕਰਦੀ ਆ ਕਿਤੇ ਹੋਵੇ ਫੇਰ ਵੀ ਹੋਵੇ ਸਰ ਰੱਖੀ ਹੋਵੇ ਮੈਂ ਨਹੀਂ ਰੱਖੀ ਜੰਗੀ ਗੱਲਾਂ ਚੰਗੀ ਗੱਲਾਂ ਦੀ ਨਹੀਂ ਰੱਖੀ ਚੰਗੀ ਗੱਲਾਂ ਤੁਹਾਨੂੰ ਲੱਗਦਾ ਮੈਂ ਕੰਮ ਦੇ ਮੁਖਵਰ ਨੇ ਸਭ ਦਾ ਮੇਰਾ ਤਾਂ ਹੁੰਦਾ ਨੰਨੇ ਨੇ ਮੈਂ ਸਾਹ ਦਾ ਕਰੋ ਪਰ ਜੇ ਵੀ ਕਰਨਾ ਹਰਕਤਾਂ ਨਾਲ ਪੋਰਟ ਦਾ ਜਿਹੜਾ ਉਹ ਕਿਤਾਬ ਦੀ ਆਉਂਦੀ ਹਲਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਆਪਾਂ ਬੀਤ ਕੇ ਜੇ ਕੋਈ ਨਹੀਂ ਕਰਦਾ ਐਂਟਿਸਪਾਈ ਦੇ ਜਾਖੜ ਨੇ ਤੇ ਕੋਈ ਨੇ ਮੁਹਬਰੀ ਨਹੀਂ ਕੀਤੀ ਤੁਹਾਨੂੰ ਅਲੀਤ ਨਾਲ ਬਹਾਰ ਦੀ ਜਿਹੜੀ ਮੈਂ ਸਾਡੇ ਮਤੇ ਨਹੀਂ ਕੀਤੀ ਸੀ ਤਾਂ ਇਹ ਸ਼ੁਰੂ ਹੈ ਕਿ ਤਾਜੀ ਉਹਨੇ ਅਸੀਂ ਨਹੀਂ ਕੀਤਾ ਤੂੰ ਵੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਰਾਹਲ ਜਣਾ ਨਿਰਿੰਦਰ ਨੰਦ ਦਾ ਆਜਣਾ ਹੈਗਾ ਤੁਹਾਡਾ ਨਰੇਸ਼ ਇਹ ਕਿਹਦਾ ਬੰਦਾ ਫੁਕਾ ਵੀ ਗੱਤ ਕੰਮ ਨਹੀਂ ਕਰਦੇ ਅੱਤਵਾਦੀ ਵਾਲੇ ਜਿਹਨੇ ਪੰਦੇ ਉਹ ਕਿਹੜੇ ਨੇ ਐਂਰ प्रदीप ਦਾ ਇਹ ਕੌਣ ਹੈ ਅੱਜ ਵੀ ਕਿ प्रदीप ਨਾਲ ਠੀਕ ਹੈ ਅਜੇ ਆ ਮਾਰਿਆ ਤੇ ਮਾਰ ਕੇ ਤੁਹਾਨੂੰ ਵੀ ਲਾਇਆ ਜਿਹੜੀ ਗੱਲ ਕੀਤੀ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ ਤੁਹਾਨੂੰ ਵੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ ਜਿੰਨੇ ਮੁਫਰ ਮਰਜ਼ੀ ਬਣਾ ਲਓ ਸਾਡੇ ਗਰੁੱਪ 'ਚ ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹੈ ਠੀਕ ਹੈ ਤੁਸੀਂ ਸਾਡੇ ਦੁਸ਼ਮਣਾਂ ਨੂੰ ਪਰਮਾਨੰਦਾ ਦੇ ਲਿਆ ਕੇ ਆ ਕੇ ਜਰਨਾਲ ਵਾਲੇ ਸ਼ਤਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ ਉਹ ਸਾਨੂੰ ਰੈਂਦੀ ਉਮਰ ਤੱਕ ਯਾਦ ਰਹੂਗੀ ਜੀ ਪਰ ਹਰ ਸਾਡੇ ਲਈ ਤੂੰ ਵੀ ਹੋ ਜਾ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਂਟੀ ਹਾਲਾ ਤੁਮੇ ਨੂੰ ਵੀ ਜਾਣਦਾ ਮੇਰੀ ਨਾਲ ਤੂੰ ਆਪਦਾ ਕਰੀਂ ਅਸੀਂ ਬਿਲਕੁਲ ਸਹੀ ਕੰਮ ਕਰਦੇ ਨੌਕਰੀ ਦੇ ਮੁਤਾਬਕ ਕਰਦੇ ਆ ਸਾਡੇ ਨਾਲ 3 ਸਾਲ ਹੋ ਗਏ ਇੰਨਾ ਕੁ 3 ਸਾਲ ਹੋ ਗਏ ਅਸੀਂ ਤੁਹਾਨੂੰ ਦਿਖਾਵਾਂਗੇ ਅਸੀਂ ਮਨੋਰਥ ਤੇ ਰਿਮਾਰਕ ਤੇ ਉਹਨਾਂ ਨੂੰ ਕੀ ਟ੍ਰੀਟਮੈਂਟ ਖੋਣ ਦਿੱਤਾ ਤੁਸੀਂ ਰਮਨ ਜੀ ਉਹਨਾਂ ਨੂੰ ਕਿਹੜੀ ਟ੍ਰੀਟਮੈਂਟ ਦੱਸੋ ਕੋਈ ਕੁਛ ਤੁਸੀਂ ਅਸੀਂ ਕਦੇ ਨਹੀਂ ਦੁੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜਿਆਂ ਵਾਲੇ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰਾਖਾ ਥੋੜੇ ਕਦੇ ਠੀਕ ਹੈ ਨਾ ਪਰ ਜੇ ਇਹ ਹਾਂ ਗਲਤ ਫੈਲੀਆਂ ਨੂੰ ਨਹੀਂ ਕਰਦੀ ਇੱਕ ਵਾਰ ਫਿਰ ਮੁਖਬਰ ਹਿੰਦੂ ਉਹ ਤੁਹਾਡੀਆਂ ਕਰੀ ਜਾਵਾਂ ਦੀ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗਲਤੀ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਠੀਕ ਹੈ ਨਾ ਉਹਨੇ ਰਾਤ ਨੂੰ ਇੰਨੀ ਗੱਲਾਂ ਕਰਾ ਕੇ ਜਿਹੜੇ ਨੰਬਰ ਵਿੱਚ ਰਾਤ ਨੂੰ ਬਹੁਤ ਕਾਲਾਂ ਆਈਆਂ ਅੰਦਰਿਆਂ ਹਾਂ ਮੈਂ ਕਰ ਰਿਹਾ ਇਸ ਵਾਈ ਕਰ ਰਿਹਾ ਮੈਂ ਤੁਹਾਨੂੰ ਇੰਨੀ ਗੱਲ ਕਹਿੰਦਾ ਪੁਲਿਸਿੰਗ ਕਰ ਰਹੇ ਹੋ ਨਿਰਪੱਖ ਕਰ ਲੋ ਇਹਨਾਂ ਚਿੱਟਿਆਂ ਫਾਗਲਰਿਆਂ ਨੂੰ ਤੁਸੀਂ ਸਪੰਦ ਕਰਦੇ ਹੋ ਪ੍ਰੋਪਰ ਇਨਰ ਇਹਨਾਂ ਨੂੰ ਇਹਨਾਂ ਚਿੱਟਿਆਂ ਦਾ 1000 ਰੁਪਏ ਦਾ ਚੱਕਾ ਬੁਵਾ ਰਹੇ ਹੋ ਗੱਲ ਸੁਣੋ ਮੇਰੀ ਮਾ ਆ ਵੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈਏ ਤੈਨੂੰ ਪਹਿਲਾਂ ਉਹ ਤਾਂ ਹੀ ਜਿਹੜੀ ਚਲਾਇਆ ਕੰਮ ਨਹੀਂ ਦੀ ਆ ਪ੍ਰਦੀਪ ਆਲਾ ਫਿਰ ਆਰਪੀਜੀਸ਼ ਨਰੇਸ਼ ਆ ਗਿਆ ਇਹ ਤੂੰ ਕੰਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਭਾਈ ਜੀ ਡੋਟੇ ਵਿਕਰਮ ਬਰਾੜ ਸਾਹਿਬ ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ ਕਿ ਜੇ ਪ੍ਰੇਮੀ ਮਾਰਦਾ ਤੇ ਅਸੀਂ ਹੱਦਾਂ ਲੱਤੀ ਹੋ ਗਏ ਤੁਸੀਂ ਨਹੀਂ ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕਦੇ ਜਾ ਕੇ ਇਹ ਪੁਲਿਸ ਦੀ ਆ ਇੰਟਰਵਿਊ ਲਈ ਜਿਹਨਾਂ ਆਇਆ ਸੀ ਨਰੇਸ਼ ਦਾ ਹਟਾ ਕਰੰਦਾ ਠੀਕ ਹੈ ਨਾ ਪ੍ਰੇਮੀ ਛੱਡ ਮੇਰਾ ਆਰ ਪੀ ਜੀ ਟਾਕ ਕਿਉਂ ਕਰਾ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਜੇ ਤੁਹਾਨੂੰ ਲੱਗਦਾ ਜੇ ਜੇ ਤੁਹਾਨੂੰ ਲੱਗਦਾ ਕਿ ਆਪਾਂ ਨੂੰ ਜੀਤੇ ਦੇਣਾ ਕੁਝ ਨਾ ਆ ਰਿਹਾ ਹੁੰਦਾ ਜੇ ਉੱਤੇ ਉਹਦੇ ਘੋੜੇ ਜਿੰਨੇ ਵੀ ਆ ਸਾਰੇ ਕਿਰਾੜਾ ਉਹ ਬੰਦ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਨਹੀਂ ਜੀ ਆ अच्छा जो गलत काम करूगा कानून ना जिम्मे तुझे मारता मारता बिलकुल नहीं बर्दाश्त करा जिन्नी गल है ਪੁੱਕੇ ਕਰਾਂਗੇ ਸਹੀ ਚੰਮ ਕਰਾਂਗੇ ਬਤਾਓ ਛਲਾਟ ਕਰੋ ਸਮਗਲਰਾਂ ਦੀ ਮਦਦ ਨਾ ਕਰੋ ਲੋਕਾਂ ਨੂੰ ਪਹਿਲਾਂ ਲੋਕਾਂ ਨਾਲ ਕਰੋ ਭਰਾਂਗਾ ਦੰਦ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਣ ਦੇਊਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਨਹੀਂ ਗ੍ਰੈਂਡ ਸੁਣੋ ਮਾਪੇ ਪਾਤੀ ਜਵਾਗਰਾਂ ਦੀ ਥੀਂ ਆਉਂਦਾ ਕਾਫੇ ਸ਼ਪਰਾ ਕੇ ਤੁਸੀਂ ਮੈਨੂੰ ਕੰਡੇ ਨਾਲ ਟੁਟੇਕ ਕੇ ਦੁਬਾਰਾ ਬੱਤੀ ਆਣਾ ਮੰਨਦਾ ਅਸਰ ਹੈ ਨਾ ਮੈਨੂੰ ਲੋੜ ਆ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦੱਸਦੀ ਜਿਹੜਾ ਤੂੰ ਆਂ ਸਾਨੂੰ ਕੀ ਹੈ ਠੀਕ ਹੈ ਨਾ ਆ ਤੇ ਮੈਂ ਗੱਲ ਕਰਾਂ ਇਹ ਗੱਲ ਹੀ ਕਹਿੰਦਾ ਮੁਕਬਰ ਬਣਾਇਆ ਸੀ ਥੋੜੀ ਹਾਂਜੀ ਅਜੇ ਰਾਣਾ ਮੁਕਬਰ ਬਣਾਇਆ ਸੀ ਉਹ ਵੀ ਮਾਰਿਆ ਥੋੜੀ ਬਣਾਇਆ ਹੋਰ ਉਹ ਜਿਹੜੇ ਜਾਖਰ ਚਾਂਦੀ ਵਰਗੇ ਬਣਾਏ ਹੋਏ ਉਹਨਾਂ ਨੂੰ ਮਾਰਾਂਗੇ ਹੋਰ ਜਿਹੜੇ ਛੋਟੇ ਤੋਂ ਨਮਨ ਨੂੰ ਬਣਾਇਆ ਬਣਾਏ ਜਾਂਦੇ ਸਾਰੇ ਬਣਾਉਂਦਾ ਬਹੁਤ ਪਾਣੀ ਨੂੰ ਲੱਗਦਾ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸਾਂ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਪਰ ਜੇ ਤੂੰ ਨਹੀਂ ਆਉਂਦੀ ਤੂੰ ਤਸਦੀਕ ਕਰਾਉਂਦਾ ਹੈ ਲੋਕਾਂ ਦੇ ਪੁੱਤ ਮਾਰਨਾਂ ਪੁੱਤ ਪੁੱਤ ਉਨਾ ਤੂੰ ਆਪਦੇ ਕੰਮ ਕਰੀ ਜਾਨੇ ਕੋਈ ਨਹੀਂ ਦੇਖ ਲਾਂਗੇ ਆਪਾ ਜਿਹੜਾ ਚੰਡੀਗੜ੍ਹ ਚ ਆ ਕੇ ਗਿਆ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਸਾ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਨਾਲ ਕੀਤਾ ਤੁਸੀਂ ਕਿਹੜਾ ਕਿਹੜਾ ਮਾਰ ਕੇ ਮੈਂ ਕਿਰਵਾਲ ਨੂੰ ਇੰਡਸਟਰੀਅਲ ਏਰੀਆ ਚ ਆ ਕੇ ਮਾਰਕਿਆ ਝੂਠਾ ਤੈਨਾਂ ਤੁਹਾਨੂੰ

ਇਦਿ ਜ ਕੋਈ ਉਹ ਗੱਲ ਨਹੀਂ ਤੂੰ ਫੋਨ ਕਰਕੇ ਕੋਈ ਮਾਰਤਾ ਨਹੀਂ ਮਾਰਤਾ ਹੋ ਸੇਰਾ ਉਹ ਨਹੀਂ ਕੋਡੇ ਮੁਖਬਰਾ ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ ਤੁਹਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਆ ਠੀਕ ਹੈ ਨਾ ਹਾਂ ਮੈਨੂੰ ਪਤਾ ਤੁਹਾਡੇ ਕੋਲ ਸੌਕਸ਼ ਹੈ ਤੁਹਾਡੇ ਕੋਲ ਮੁਖਬਰ ਨਹੀਂ ਹੋਰ ਤੁਹਾਡੇ ਕੋਲ ਚਿੱਕੂ ਨਹੀਂ ਹੈਗਾ ਵਿਸ਼ਾ ਵਾਰਤਾ ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਗੈਂਗਸਟਰ 골ਡੀ ਬਰਾਡ ਦੀ ਫੋਨ ਕਾਲ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ 골ਡੀ ਬਰਾਡ ਵੱਲੋਂ ਡੀਐਸਪੀ ਵਿਕਰਮ ਬਰਾਡ ਨੂੰ ਫੋਨ ਕੀਤਾ ਜਾਂਦਾ ਹੈ ਇਸ ਤੇ ਦੋਨਾਂ ਦੀ ਗੱਲਬਾਤ ਹੁੰਦੀ ਹੈ ਤੁਹਾਨੂੰ ਦੱਸਦੇ ਆ ਗੋਲਡੀ ਬਰਾੜ ਨੇ ਡੀਐਸਪੀ ਵਿਕਰਮ ਬਰਾੜ ਨੂੰ ਕਾਲ ਕਰਕੇ ਮੁਬਾਰਕਬਾਦ ਦਿੱਤੀ ਹੈ ਕਿਹਾ ਹੈ ਕਿ ਤੁਹਾਡੀ ਨਾਜਾਇਜ਼ ਔਲਾਦ ਮਾਰੀ ਗਈ ਹੈ ਗੋਲਡੀ ਬਰਾੜ ਕਿਸੇ ਮੁਖਬਿਰ ਦੀ ਗੱਲ ਕਰਦੇ ਹੋਏ ਇਸ ਕਾਲ ਦੇ ਵਿੱਚ ਨਜ਼ਰ ਆ ਰਹੇ ਨੇ ਉੱਪਰੋਂ ਡੀਐਸਪੀ ਵਿਕਰਮ ਬਰਾੜ ਜਵਾਬ ਦਿੰਦੇ ਨੇ ਕਿ ਤੁਹਾਨੂੰ ਕੁਝ ਪਤਾ ਨਹੀਂ ਹੈ ਤੁਸੀਂ ਆਪਣੇ ਹੀ ਬੰਦਿਆਂ ਨੂੰ ਮਾਰੀ ਜਾ ਰਹੇ ਹੋ ਗੋਲਡੀ ਬਰਾੜ ਕਹਿੰਦਾ ਹੈ ਕਿ ਸਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਕੌਣ-ਕੌਣ ਪੁਲਿਸ ਦੀ ਮੁਖਬਰੀ ਕਰਦਾ ਹੈ ਅਤੇ ਅਸੀਂ ਸਾਰਿਆਂ ਨੂੰ ਮਾਰਾਂਗੇ ਇਸ ਤੋਂ ਬਾਅਦ ਗੋਲਦੀ ਬਰਾੜ ਹੋਰ ਵੀ ਕਈ ਕਿਸਮ ਦੀਆਂ ਗੱਲਾਂ ਪੰਜਾਬ ਪੁਲਿਸ ਦੇ ਡੀਐਸਪੀ ਵਿਕਰਮ ਬਰਾੜ ਦੇ ਨਾਲ ਕਰਦੇ ਨੇ ਜਿਨ੍ਹਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਇਸ ਦੇ ਨਾਲ ਹੀ ਗੋਲਦੀ ਬਰਾੜ ਨੇ ਸ਼ਿਕਵਾ ਵੀ ਕੀਤਾ ਹੈ ਡੀਐਸਪੀ ਵਿਕਰਮ ਬਰਾੜ ਦੇ ਨਾਲ ਕਿ ਗੁਰਲਾਲ ਬਰਾੜ ਦਾ ਜਦੋਂ ਚੰਡੀਗੜ੍ਹ 'ਚ ਕਤਲ ਹੁੰਦਾ ਹੈ ਉਸ ਤੋਂ ਬਾਅਦ ਪੰਜਾਬ ਪੁਲਿਸ ਐ ਜਿਹੜੀ ਉਸ ਮਾਮਲੇ ਦੇ ਵਿੱਚ ਕਾਰਵਾਈ ਨੂੰ ਲੈ ਕੇ ਵੀ ਗੋਲਦੀ ਬਰਾੜ ਨੇ ਇਸ ਤੇ ਸਵਾਲ ਖੜੇ ਕੀਤੇ ਨੇ ਇਸ ਕਾਲ ਤੇ ਤੇ ਵਿਕਰਮ ਬਰਾੜ ਵੀ ਇਸ ਤੇ ਡੀਐਸਪੀ ਵਿਕਰਮ ਬਰਾੜ ਵੀ ਗੋਲਡੀ ਬਰਾੜ ਨੂੰ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਵੀ ਗਲਤ ਕੰਮ ਕਰੇਗਾ ਉਸ ਦੇ ਖਿਲਾਫ ਅਸੀਂ ਕਾਨੂੰਨਾਂ ਮੁਤਾਬਕ ਕਾਰਵਾਈ ਕਰਾਂਗੇ ਸਾਡੇ ਲਈ ਸਾਰੇ ਗੈਂਗਸਟਰ ਨੇ ਜਿਹੜੇ ਉਹ ਇੱਕ ਬਰਾਬਰ ਨੇ ਤੇ ਕਾਨੂੰਨ ਮੁਤਾਬਕ ਉਹ ਸਾਰਿਆਂ ਤੇ ਕਾਰਵਾਈ ਕਰਨਗੇ ਇਸ ਤਰ੍ਹਾਂ ਗੋਲਡੀ ਬਰਾੜ ਇਸ ਕਾਲ ਦੇ ਵਿੱਚ ਧਮਕੀ ਦਿੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਕਿ ਅਸੀਂ ਵੀ ਇਸੇ ਤਰ੍ਹਾਂ ਕਰਾਂਗੇ ਜੋ ਵੀ ਸਾਡੇ ਨਾਲ ਧੋਖਾ ਧੜੀ ਕਰੇਗਾ ਮੁਖਬਰੀ ਕਰੇਗਾ ਹਾਂ ਬਹੁਤ ਮੈਂ ਕਿਹਾ ਮਾਰਾ ਆਇਆ ਬਾਈ ਜੀ ਤੁਹਾਡੀ ਨਹੀਂ ਆਇਆ ਜੋ ਲਾੜ ਬਚਾਰੀ ਬਣੀ ਅਨਿਆਦੀ ਕਿ ਮੈਂ ਕਿਹਾ ਆਪ ਸੋਚ ਕਰ ਲੇ ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮਰਨਾ ਮਾਰਤਾ ਹੈ ਨਹੀਂ ਫੇਰ ਕੋਈ ਅਜੇ ਰਾਣਾ ਮਾਰਤਾ ਬੋਲੇ ਮਾਰਤਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪੇ ਬੰਦੇ ਕਰੀ ਜਾਂਦੇ ਹੋ ਮੈਂ ਤੁਹਾਨੂੰ ਪਤਾ ਤੈਨੂੰ ਹਾਂ ਅੱਜ ਕਿਵੇਂ ਕੀ ਅੰਕਿਤ ਸਭ ਕੁਝ ਮਾਰਿਆ ਤੇ ਕਿਹੜੇ ਗੋਲੀਆਂ ਮਾਰੀਆਂ ਰਾਣਾ ਵੀ ਤੇਰੇ ਮੁਖਬਰ ਨਹੀਂ ਸੀਗੇ ਅਸੇ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਹਾ ਹੈ ਕੋਈ ਤੇਰਾ ਮੁਖਬਰ ਨਹੀਂ ਸੀ ਖਾਣਾ ਆਪਦੇ ਘਰਦਿਆਂ ਵੀ ਸੌ ਆਪਦੇ ਚੁੜਾਕਾਂ ਦੀ ਤੇ ਖੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਬੋਲੂ ਤਾਂ ਬੰਦਿਆਂ ਦੀ ਗੱਲ ਕਰ ਮੇਰੀ ਠੀਕ ਹੈ ਆਪਕੇ ਕੋਈ ਫਾਇਦਾ ਨਹੀਂ ਚੱਲਦਾ ਨਹੀਂ ਨਾ ਮੁਖਬਰ ਨਹੀਂ ਠੀਕ ਹੈ ਤੂੰ ਮਾਰੀ ਜਾਂਦੇ ਹੋ ਸਿਰਫ ਹੋ ਰਹੇ ਤੇ ਬੇਵਕੂਫੀ ਨਹੀਂ ਜਿਹੜਾ ਅੰਕੀ ਮਰਨਾ ਹਵਾ ਦੇ ਪਾੜੇ ਹਟਪਾ ਦੇ ਰਹੇ ਉਹ ਗੰਦ ਬਣਾਉਂਦਾ ਬਟਰਾ ਉਹ ਦਲੇਰ ਸਿੰਘ ਠੀਕ ਹੈ ਨਾ ਇਹ ਗਾਂਢੂਆ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ ਆਪਾਂ ਤੇਰੇ ਕੋਲ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ ਵਿੱਚ ਬਹੁਤ ਲੱਗੀ ਬੜੀ ਖਰਦੀ ਹੈ ਕਿੱਥੇ ਹੋ ਮੇਰੇ ਪਿਓ ਹੋਵੇ ਤੇ ਰੱਖੀ ਹੋਵੇ ਮੈਂ ਨਹੀਂ ਰੱਖੀ ਚੰਗੀ ਗੱਲ ਚੰਗੀ ਗੱਲਾਂ ਦੀ ਨਹੀਂ ਰੱਖੀ ਚੰਗੀ ਗੱਲ ਆ ਤੁਹਾਨੂੰ ਲੱਗਦਾ ਮੈਂ ਕੰਮ ਮੁਖਬਰ ਨੇ ਕਹਿੰਦਾ ਮੇਰਾ ਤਾਂ ਕੋਈ ਨਹੀਂ ਕਹਿੰਦਾ ਇਹਨੇ ਮੈਂ ਸਾਹ ਦਾ ਕਰੋ ਪਰ ਜਿਹੜੀ ਗੱਲ ਆ ਹਰਕਤਾਂ ਦਾ ਪੋਰਟ ਜਿਹੜਾ ਆਉਂਦੀ ਆ ਹਲਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਆਪਾਂ ਜਿਹੜੇ ਜਿਹੜੇ ਆ ਕੋਈ ਨਹੀਂ ਕਰਦਾ ਐਂਟੀਸਪਾਈ ਨੇ ਜਾਖਰ ਨੇ ਤੇ ਕੋਈ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ ਹਲੋਤ ਦਾ ਬਹੁਤ ਇੰਨੀ ਜਿਹੜੇ ਸਾਡੇ ਮਤੇ ਨਜੀਦ ਤੱਕ ਆ ਗਏ ਤਾਂ ਜ਼ਰੂਰ ਹੈ ਕਿ ਸਾਹੀ ਨਹੀਂ ਕੀਤਾ ਤੂੰ ਵੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਕੁਰਾਹ ਅ ਜਰਾ ਨਰਿੰਦਰ ਨਰੁੰਦਾ ਆਜਾ ਹੈਗਾ ਕੋਡਾ ਨਰੇਸ਼ ਇਹ ਕਿਹਦਾ ਬੰਦਾ ਸੁਗਾਵ ਲੁਕੀ ਗੱਲ ਤਾਂ ਨਹੀਂ ਕਰਦੇ ਅਤਵਾਦੀਆਂ ਜਿਹੜੀ ਪੈਂਦੀ ਉਹ ਕਹ ਕੇ ਰਹਿੰਦੇ ਐਂ ਤਰਦੀਪ ਦਾ ਇਹ ਕੌਣ ਐ ਅੱਜ ਵੀ ਤਰਦੀਪ ਨਾਲ ਆ ਵੀ ਨਾ ਫੋਟਾ ਚੰਗੀ ਦਿਨਾਂ ਕਰਾਂਗੇ ਕੋਈ ਮੇਰੇ ਸਾਡੇ ਲਈ ਤੂੰ ਵੀ ਹੋ ਜਾ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਂਕੀ ਗੱਲ ਆ ਤੂੰ ਮੈਨੂੰ ਵੀ ਜਾਣਦਾ ਮੇਰੀ ਗੱਲ ਤੂੰ ਆਪ ਦਾ ਕਰੀਂ ਅਸੀਂ ਤੁੰਗੀਆਂ ਤਾਂ ਅਸੀਂ ਬਿਲਕੁਲ ਸਹੀ ਕੰਮ ਕਰਦੇ ਆ ਨੌਕਰੀ ਦੇ ਮੁਤਾਬਕ ਕਰਦੇ ਆ ਪੰਜ ਸਾਲ ਹੋ ਗਏ ਹਿੰਸਾਲ ਹੋ ਗਈ ਉਹ ਪਾਰੀ ਸਹੀ ਦਿਖਾਵਾਂਗੇ ਮੈਨੂੰ ਦੇ ਤੀਰੇ ਵਾਲਾ ਜੇ ਉਹ ਸਟੈਸ਼ਨ ਟ੍ਰੀਟਮੈਂਟ ਕੇ ਹੁੰਦਾ। ਜੇ ਉਹ ਮੰਨਦੇ ਉਹਨਾਂ ਨੂੰ ਕਹਿੰਦੇ ਟ੍ਰੀਟਮੈਂਟ ਦੇ ਦੱਸੋ। ਕੋਈ ਕੁਛ ਤੁਸੀਂ ਅਸੀਂ ਕਦੇ ਨਹੀਂ ਦੁੱਤਾ। ਰਿਕ ਨੂੰ ਜੁੱਤੀ ਮਾਰੀ ਦੀ ਆ। ਉਹੀ ਥੋੜਿਆਂ ਨੇ ਮਾਰੀ ਉਹੀ ਉਹਨਾਂ ਨੇ ਸਾਡੇ ਲਈ ਸਭ ਕਰਿਆ। ਠੀਕ ਹੈ ਨਾ? ਪਰ ਜੇ ਇਹ ਆ ਗਲਤ ਕੰਮ ਨਹੀਂ ਕੀਤੀ ਕੋਈ ਇੱਕ ਬੰਦਾ ਮੁਖਬਰ ਰਹੇ ਤੂੰ। ਉਹ ਥੋੜਿਆਂ ਕਰੀ ਜਾਵਾਂ ਆਪਦੀ ਆ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ। ਠੀਕ ਹੈ ਨਾ? ਉਹਨੇ ਰਾਤ ਦੀ ਵੀ ਨਾ ਨੰਬਰ ਵਿੱਚ ਰਾਤ ਨੂੰ ਬਹੁਤ ਖੋਲਾ ਆਈ ਨਜ਼ਰੀਆਂ ਹਾਂ ਮੈਂ ਹੀ ਕਰ ਰਹੀ ਸੀ ਮੈਂ ਹੀ ਕਰ ਰਹੀ ਹਾਂ ਤੁਹਾਨੂੰ ਨੰਬਰ ਆ ਮੈਂ ਤੁਹਾਨੂੰ ਇੰਨੀ ਗੱਲ ਜੀਣਾ ਪੁਲਿਸਿੰਗ ਕਰ ਰਹੇ ਹਾਂ ਮੇਰੇ ਪਾਸੇ ਕਰ ਲੋ ਇਹਨਾਂ ਚਿੱਟਿਆਂ ਚ ਮਗਲਾ ਰਹੇ ਨੂੰ ਤੁਸੀਂ ਸੰਕਰਦੇ ਹੋ ਪ੍ਰੋਪਰ ਇਹਨਾਂ ਨੂੰ ਇਹਨੇ ਕਿਹਾ ਉਹ ਆਈਆਂ ਚਿੱਟੀਆਂ 10000 ਰੁਪਏ ਦਾ ਭਮਾਏ ਰਹੀ ਆ ਗੱਲ ਸੁਣਦੀ ਮੇਰੀ ਨਾ ਸੀ ਅਜ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈਏ ਤੂੰ ਤਾਂ ਬੜਾ ਹੀ ਜੀਤ ਲਾਇਆ ਕੋਈ ਕੰਮ ਨਹੀਂ ਦੀ ਆ ਪ੍ਰਦੀਪ ਵਾਲਾ ਫਿਰ ਆਰ ਪੀ ਜੀਸ਼ ਨਰੇਸ਼ ਆ ਗਏ ਇਹ ਕੀ ਕੰਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਭਾਈ ਜੀ ਡੋਟੇ ਵਿਕਰਮ ਰਾੜ ਸਾਹਿਬ ਵਿਕਰਮ ਰਾੜ ਦੇ ਵਿੱਚ ਸਿੰਘ ਵੀ ਲੱਗਦਾ ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਹੱਤਾਂ ਲੱਤੀ ਹੋ ਗਏ ਤੁਸੀਂ ਨਹੀਂ ਗੁਰੂ ਪ੍ਰਣਗਰ ਸਾਹਿਬ ਮੂਹਰੇ ਮੱਥਾ ਟੇਕਦੇ ਜਾ ਕੇ ਇਹ ਪੁਲਿਸ ਦੀ ਹੈ ਇਹ ਸੀ ਤੇ ਬੀਚੂ ਜੀ ਜਿਹਦਾ ਨਾਮ ਆਇਆ ਜਿਹੜਾ ਮੇਰੇ ਵੀ ਦਾ ਠੀਕ ਹੈ ਨਾ ਪ੍ਰੇਮੀ ਛੱਡ ਰਿਹਾ ਆਰਪੀਜੀ ਦਾ ਕਿਉਂ ਕਰਾ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਜੇ ਜੇ ਜਖੂਰਾਂ ਨੂੰ ਆਪਾਂ ਦੇ ਦੱਸਦੇ ਇਹਦੇ ਕੁਝ ਨਾ ਆਏ ਉੱਤੇ ਉਹਦੇ ਘੋੜੇ ਜਿੰਨੇ ਵੀ ਆ ਸਾਰੇ ਖੜਾ ਰਿਹਾ ਉਹ ਗਲਤ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਫੀਟਿੰਗ ਨਹੀਂ ਦਿੰਦੇ ਮਤਲਬ ਕੋਈ ਜਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ बिल्कुल मर्जी है जो गलत काम करूगा कानून ना जिम्मे तू मारता मार तो बिलकुल नहीं बर्दाश्त करा जिन्नी गल है ਉੱਕੇ ਕਰਾਂਗੇ ਸਹੀ ਚੰਗ ਕਰਾਂਗੇ ਕਿਤਾਬਾਂ ਦੀ ਗੋ ਸਮਾਗਮ ਨਾਲ ਨਹੀਂ ਮਦਦ ਨਾ ਕਰੋ ਦੇਖਿਆ ਨਾ ਪਹਿਲਾਂ ਮਦਦ ਨਾਲ ਕਰੋ ਦੇਖਿਆ ਨਾ ਪੰਜਾਬ ਦੀਆਂ ਚਿੱਟਿਆਂ ਆ ਲਿਆ ਕਰਕੇ ਬਾਈ ਆ ਗੱਲ ਕਹਿ ਰਹੇ ਆ ਤੁਹਾਨੂੰ ਨਾ ਕਰੋ ਤੇ ਮਦਦ ਕਰੀ ਰਿਆਂ ਦੀ ਮੁਖਬਰੀਆਂ ਹੋਰ ਵੀ ਬਹੁਤ ਕਿਤੋਂ ਮਿਲ ਜਾਣੀਆਂ ਨਾ ਜਿਹੜਾ ਉਹ ਟੋਪੇ ਪਹਿਲਾਂ ਹੀ ਬਹੁਤ ਦੁਨੀਆ ਦੇਲਸ ਬੈਠੀ ਆ ਠੀਕ ਆ ਕੈਚ ਮੈਂ ਹਰਾ ਦਲ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਾਂਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਨਹੀਂ ਕਰ ਬਿਲਲ ਸੁਣੋ ਮੈਂ ਮਾਪੇ ਸਾਥੀ ਕੀ ਮੰਗਦੇ ਨੇ ਸਾਨੂੰ ਇਹ ਕਾਸ਼ਿਸ਼ ਪਰ ਆ ਕੇ ਤੁਸੀਂ ਮੈਨੂੰ ਓਂਡੇ ਕਰਕੇ ਲਾਦੂ ਦੇ ਕੇ ਬਚਾਣਾ ਨੂੰ ਮਨ ਦਾ ਅਸਰ ਹੈ ਮੈਂ ਨਹੀਂ ਲਾ ਲੀਨਾ ਚਿੱਟਿਆਂ ਦੀ ਕਮਾਈ ਮੈਂ ਨਹੀਂ ਖਾਂਦਾ ਚਿੱਟਿਆਂ ਦੀ ਕਮਾਈ ਤੁਸੀਂ ਖਾਂਦੇ ਆ ਠੀਕ ਹੈ ਮੈਂ ਨਹੀਂ ਖਾਂਦਾ ਮੈਂ ਜਿਸ ਨਾਲ ਕਰਿੰਦਰ ਨਾਲ ਮੈਨੂੰ ਲੋੜ ਆ ਤੈਨੂੰ ਇਹ ਕਸਰ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਆ ਸਾਨੂੰ ਕੀ ਆ ਠੀਕ ਹੈ ਨਾ ਆ ਤੇ ਮੈਂ ਗੱਲ ਕਰਾਂ ਗੱਲ ਹੀ ਕਹਿੰਦਾ ਲੋਕ ਬਣਾਏ ਕਿ ਤੋੜੀ ਹਾਂਜੀ ਅਜੇ ਰਾਣਾ ਮੁਖਬਰ ਬਣਾਇਆ ਸੀ ਉਹਨੂੰ ਵੀ ਮਾਰਿਆ ਬੋਲੀ ਬਣਾਇਆ ਉਹਨੂੰ ਵੀ ਮਾਰਿਆ ਜਿਹੜੇ ਜਾਖੜ ਚਾਂਦੀ ਵਰਗੇ ਬਣਾਏ ਹੋਏ ਉਹਨਾਂ ਨੂੰ ਵੀ ਮਾਰਾਂਗੇ ਔਰ ਜਿੰਨੇ ਫੋਟੋ ਤੋਂ ਨਮਨ ਨਮਨ ਅਟਿਆ ਬਣਾਏ ਜਾਂਦੇ ਸਾਰੇ ਬਣਾਉਂਦਾ ਸਭ ਪਾਰਕ ਵਿੱਚ ਲੱਗਦਾ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਸੀ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਜੇ ਤੂੰ ਨਹੀਂ ਹੱਤੀ ਤੂੰ ਵੀ ਲੋਕਾਂ ਦੇ ਪੁੱਤ ਮਰ ਰਹੇ ਨੇ ਭੁੱਖ ਤੋਂ ਪਾਟ ਪੈਂਦਾ ਹੁੰਦਾ ਤਾਂ ਘਾਟਾ ਹੀ ਗੱਲ ਅਸੀਂ ਜੇ ਤੁਸੀਂ ਕਾਹਦੇ ਜੋਕੇ ਹੁੰਦੇ ਸਾਨੂੰ ਘਰ ਛੱਡਨੇ ਕਾਹ ਤੋਂ ਪੈਂਦੇ ਜੇ ਪੁਲਿਸ ਸਾਹਿਬ ਦਾ ਕੰਮ ਕਰਦੀ ਹੁੰਦੀ ਨਾ ਤੇ ਸਾਨੂੰ ਘਰ ਨਾਲ ਛੱਡਨੇ ਪੈਂਦੇ ਸੀ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾ ਨੇ ਕੋਈ ਗੱਲ ਨਹੀਂ ਦੇਖ ਲਾਂਗੇ ਆਪਾਂ ਕਿਹੜਾ ਕਿਹੜਾ ਬ੍ਰਾਹ ਮਾਰ ਕੇ ਮੈਂ ਤਾਂ ਗਰਵਾਲ ਨੂੰ ਇੰਡਸਟਰੀ ایرিয়া ਚ ਆ ਕੇ ਮਾਰ ਕੇ ਆਂ ਝੂਠਾ ਤੈਨਾਂ ਤੁਹਾਨੂੰ ਇੱਕ ਸਬੂਤ ਨਹੀਂ ਮਿਲਿਆ ਕਾਹਦੀ ਪੁਲਿਸੋਂ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਿਸ ਵਰਕ ਕੀਤਾ ਤੁਸੀਂ ਕਿਹੜਾ ਕਿਹੜਾ ਬ੍ਰਾਹ ਮਾਰ ਕੇ ਮੈਂ ਤਾਂ ਗਰਵਾਲ ਨੂੰ ਇੰਡਸਟਰੀ ایرিয়া ਚ ਆ ਕੇ ਮਾਰ ਕੇ ਆਂ ਝੂਠਾ ਤੈਨਾਂ ਤੁਹਾਨੂੰ ਇੱਕ ਸਬੂਤ ਨਹੀਂ ਮਿਲਿਆ ਕਾਹਦੀ ਪੁਲਿਸੋਂ ਤੁਸੀਂ ਬੰਦੇ ਕੇਸਾਂ ਚ ਬਰੀ ਹੋ ਗਏ ਉਹ ਕਿਵੇਂ ਬਰੀ ਹੋ ਗਏ ਤੁਸੀਂ ਰਮਾਂ ਜੀ ਤਾਂ ਜੋ ਸਹੀ ਹੈ ਮੈਂ ਤੈਨੂੰ ਇਹ ਕਹਿ ਰਿਹਾ ਜੇ ਕੋਈ ਗਲਤ ਕਰੂਗਾ ਤੁਹਾਨੂੰ ਮਿਲ ਜਾਊਗਾ ਉਹ ਨੂੰ ਮੁਤਾਬਕ ਬੰਦਾ ਜੇ ਕੋਈ ਗਲਤ ਕਰੂਗਾ ਰੈਟਲੀਏਸ਼ਨ ਤੇ ਅਸੀਂ ਉਹ ਕਰਾਂਗੇ ਜੇ ਤੇ ਕੋਈ ਹੋਰ ਗੱਲ ਨਹੀਂ ਤੂੰ ਫੋਨ ਕਰਕੇ ਮਾਰਤਾ ਮਾਰਤਾ ਹੋਇਆ ਮੁਖਬਰ ਆ ਕਿ ਸੰ ਨੂੰ ਮੁਖਬਰਾਂ ਦੀ ਲੋੜ ਨਹੀਂ ਸਾਡੇ ਕੋਲ ਕੋਈ ਨਹੀਂ ਬਹੁਤ ਖੁਸ਼ ਆ ਠੀਕ ਹੈ ਨਾ ਹਾਂ ਮੈਨੂੰ ਪਤਾ ਹੈ ਤੁਹਾਡੇ ਕੋਲ ਬਹੁਤ ਕਸ਼ ਹੈ ਤੁਹਾਡੇ ਕੋਲ ਮੁਖਬਰੀ ਨਹੀਂ ਹੋਰ ਤੁਹਾਡੇ ਕੋਲ ਚਿੱਟੂ ਨਹੀਂ ਹੈਗਾ ਵਿਸ਼ਵ ਵਰਤਾ ਦੇਖ ਰਹੇ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਗੈਂਗਸਟਰ ਗੋਲਡੀ ਬਰਾਉਡ ਦੀ ਫੋਨ ਕਾਲ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ 골ਡੀ 브라드 ਵੱਲੋਂ ਡੀਐਸਪੀ ਵਿਕਰਮ 브라드 ਨੂੰ ਫੋਨ ਕੀਤਾ ਜਾਂਦਾ ਹੈ ਇਸ ਤੇ ਦੋਨਾਂ ਦੀ ਗੱਲਬਾਤ ਹੁੰਦੀ ਹੈ ਤੁਹਾਨੂੰ ਦੱਸਦੇ ਆ 골ਡੀ 브라드 ਨੇ ਡੀਐਸਪੀ ਵਿਕਰਮ 브라드 ਨੂੰ ਕਾਲ ਕਰਕੇ ਮੁਬਾਰਕਬਾਦ ਦਿੱਤੀ ਹੈ ਕਿਹਾ ਹੈ ਕਿ ਤੁਹਾਡੀ ਨਾਜਾਇਜ਼ ਔਲਾਦ ਮਾਰੀ ਗਈ ਹੈ 골ਡੀ 브라드 ਕਿਸੇ ਮੁਖਬਿਰ ਦੀ ਗੱਲ ਕਰਦੇ ਹੋਏ ਇਸ ਕਾਲ ਦੇ ਵਿੱਚ ਨਜ਼ਰ ਆ ਰਹੇ ਨੇ ਉੱਪਰੋਂ ਡੀਐਸਪੀ ਵਿਕਰਮ 브라드 ਜਵਾਬ ਦਿੰਦੇ ਨੇ ਕਿ ਤੁਹਾਨੂੰ ਕੁਝ ਪਤਾ ਨਹੀਂ ਹੈ ਤੁਸੀਂ ਆਪਣੇ ਹੀ ਬੰਦਿਆਂ ਨੂੰ ਮਾਰੀ ਜਾ ਰਹੇ ਹੋ ਗੋਲਡੀ ਬਰਾੜ ਕਹਿੰਦਾ ਹੈ ਕਿ ਸਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਕੌਣ-ਕੌਣ ਪੁਲਿਸ ਦੀ ਮੁਖਬਰੀ ਕਰਦਾ ਹੈ ਅਤੇ ਅਸੀਂ ਸਾਰਿਆਂ ਨੂੰ ਮਾਰਾਂਗੇ ਇਸ ਤੋਂ ਬਾਅਦ ਗੋਲਡੀ ਬਰਾੜ ਹੋਰ ਵੀ ਕਈ ਕਿਸਮ ਦੀਆਂ ਗੱਲਾਂ ਪੰਜਾਬ ਪੁਲਿਸ ਦੇ ਡੀਐਸਪੀ ਵਿਕਰਮ ਬਰਾੜ ਦੇ ਨਾਲ ਕਰਦੇ ਨੇ ਜਿਨ੍ਹਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਇਸ ਦੇ ਨਾਲ ਹੀ ਗੋਲਡੀ ਬਰਾੜ ਨੇ ਸ਼ਿਕਵਾ ਵੀ ਕੀਤਾ ਹੈ ਡੀਐਸਪੀ ਵਿਕਰਮ ਬਰਾੜ ਦੇ ਨਾਲ ਕਿ ਗੁਰਲਾਲ ਬਰਾੜ ਦਾ ਜਦੋਂ ਚੰਡੀਗੜ੍ਹ 'ਚ ਕਤਲ ਹੁੰਦਾ ਹੈ ਉਸ ਤੋਂ ਬਾਅਦ ਪੰਜਾਬ ਪੁਲਿਸ ਹੈ ਜਿਹੜੀ ਉਸ ਮਾਮਲੇ ਦੇ ਵਿੱਚ ਕਾਰਵਾਈ ਨੂੰ ਲੈ ਕੇ ਵੀ 골ਡੀ ব্র্যান্ড ਨੇ ਇਸ ਤੇ ਸਵਾਲ ਖੜੇ ਕੀਤੇ ਨੇ ਇਸ ਕਾਲ ਤੇ ਤੇ ਵਿਕਰਮ ਬਰਾੜ ਵੀ ਇਸ ਤੇ ਡੀਐਸਪੀ ਵਿਕਰਮ ਬਰਾੜ ਵੀ 골ਡੀ ব্র্যান্ড ਨੂੰ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਵੀ ਗਲਤ ਕੰਮ ਕਰੇਗਾ ਉਸ ਦੇ ਖਿਲਾਫ ਅਸੀਂ ਕਾਨੂੰਨਾਂ ਮੁਤਾਬਕ ਕਾਰਵਾਈ ਕਰਾਂਗੇ ਸਾਡੇ ਲਈ ਸਾਰੇ ਗੈਂਗਸਟਰ ਨੇ ਜਿਹੜੇ ਉਹ ਇੱਕ ਬਰਾਬਰ ਨੇ ਤੇ ਕਾਨੂੰਨ ਮੁਤਾਬਕ ਉਹ ਸਾਰਿਆਂ ਤੇ ਕਾਰਵਾਈ ਕਰਨਗੇ ਇਸ ਤਰ੍ਹਾਂ 골ਡੀ ਬਰਾੜ ਇਸ ਕਾਲ ਦੇ ਵਿੱਚ ਧਮਕੀ ਦਿੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਕਿ ਅਸੀਂ ਵੀ ਇਸੇ ਤਰ੍ਹਾਂ ਕਰਾਂਗੇ ਜੋ ਵੀ ਸਾਡੇ ਨਾਲ ਧੋਖਾ ਧੜੀ ਕਰੇਗਾ ਮੁਖਬਰੀ ਕਰੇਗਾ ਉਸ ਨੂੰ ਅਸੀਂ ਬਖਸ਼ਾਂਗੇ ਨਹੀਂ ਇਹ ਫੋਨ ਕਾਲ ਹੈ ਤੁਸੀਂ ਵੀ ਸੁਣੋ ਗੋਲਡੀ ਬਰਾੜ ਤੇ ਡੀਐਸਪੀ ਵਿਕਰਮ ਬਰਾੜ ਨੇ ਇਸ ਫੋਨ ਕਾਲ ਦੇ ਵਿੱਚ ਕੀ ਗੱਲਬਾਤ ਕੀਤੀ ਹੈ ਤੇ ਡੀਐਸਪੀ ਵਿਕਰਮ ਬਰਾੜ ਨੇ ਕਿਸ ਤਰ੍ਹਾਂ ਗੋਲਡੀ ਬਰਾੜ ਨੂੰ ਜਵਾਬ ਦਿੱਤਾ ਹੈ ਹਲੋ ਹਲੋ ਹਾਂ ਵੀ ਦੱਸੋਸ ਗੋਲਡੀ ਮੈਂ ਵਿਕਰਮ ਬਰਾੜੀ ਬੋਲ ਰਿਹਾ ਹਾਂ ਭਾਈ

ਉਹ ਆਪਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਮੈਨੂੰ ਤੁਹਾਨੂੰ ਪਤਾ ਤੈਨੂੰ ਹਾਂ ਕਿ ਕਿ ਅੰਕਿਤ ਤਰ੍ਹਾਂ ਕੀ ਕਰੀ ਜਾਂਦਾ ਮੈਂ ਮੋਟਰ ਮੋਟਰ ਨਾਲ ਹੀ ਕਿਹੜਾ ਗੋਲੀਆਂ ਮਾਰੀਆਂ ਆਹ ਰਹੀ ਤੇਰੇ ਮੁਖਬਰ ਨਹੀਂ ਸੀਗੇ ਅਸੀਂ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਹਾ ਹੈ ਕੁੜੀ ਤੇਰਾ ਮੁਖਬਰ ਨਹੀਂ ਸੀ ਖਾਣਾ ਆਪਦੇ ਘਰਦਿਆਂ ਵੀ ਸਭ ਆਪਦੇ ਜੁੜਾੜਾਂ ਦੀ ਤੇ ਘੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਤੂੰ ਬੰਦਿਆਂ ਦੀ ਗੱਲ ਕਰ ਮੇਰੇ ਨਾਲ ਠੀਕ ਹੈ ਆਕੇ ਦੀ ਫੌਜ ਹੀ ਫਾਇਦਾ ਨਹੀਂ ਕਰਦੀ ਨਾ ਗੱਲ ਤਾਂ ਹੈ ਮੁਖਬਰ ਨੇ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ 300 ਰੋਏ ਦੇ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਨਾ ਹਵਾ ਦੇ ਅੱਗੇ ਆ ਗਿਆ ਹੱਕ ਤਾਂ ਮਰਿਆ ਉਹ ਗੰਦਪੰਡਾ ਬੰਦਾ ਬਟਾ ਉਹ ਦਲੇਰ ਸੀ ਠੀਕ ਹੈ ਨਾ ਕੀ ਗਾਂਧੂਆਂ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ ਆਪਾਂ ਤੇਰੇ ਤੋਂ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਲੀ ਗੱਲ ਹੈ ਇੰਨੀਆਂ ਲੱਗਦਾ ਚੰਗੀ ਗੱਲ ਆ ਤੁਹਾਨੂੰ ਲੱਗਦਾ ਕਿ ਅੱਜ ਮੁਖਬਰ ਨੇ ਸਭ ਨੂੰ ਕਹਿੰਦਾ ਮੇਰਾ ਤਾਂ ਕੋਈ ਨਹੀਂ ਆਂਦੇ ਨੇ ਮੈਂ ਸਾਹ ਦਾ ਕਰੋ ਪਰ ਜਿਹੜੀ ਕਰਨਾ ਹਰ ਇੱਕ ਤਾਂ ਨੇ ਪੋਰਟ ਦਾ ਆਪਦੀ ਆਪਦੀ ਹੱਕਤਾ ਕਰਕੇ ਮਰਿਆ ਹੋ ਠੀਕ ਹੈ ਨਾ ਆਪਾਂ ਆਪਦੀ ਕੋਈ ਨਹੀਂ ਕਰਦਾ ਇਹ ਤੇ ਕੁੱਤਿਆਂ ਨੂੰ ਮੁਹਬਰੀ ਨਹੀਂ ਕੀਤੀ ਤੁਹਾਨੂੰ ਅਲੋਪ ਨਾ ਤੋਂ ਮੁਹਰੇ ਕਿਉਂ ਸਾਡੇ ਮਤੇ ਨਿਰਿੰਦਰ ਚੱਕੇ ਆ ਗਏ ਤਸਵੀਰ ਉਹ ਸਾਹਿਬ ਕੀਤਾ ਜਿਹਨੇ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਤੇਰਾ ਹਰ ਸਾਡਾ ਨਿਰਿੰਦਰ ਨਰਿੰਦਰਾ ਆਜਾ ਹੈਗਾ ਤੁਹਾਡਾ ਨਰੇਸ਼ ਹੈ